ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਤੇ। ਇੱਥੇ ਹਰ ਸੋਮਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਟਰੈਕਟਰ ਦੇਖੋ ਜੀ, ਬਹੁਤ ਜ਼ਿਆਦਾ ਟਰੈਕਟਰ ਤੁਹਾਨੂੰ ਵਧੀਆ ਉੱਚੇ ਮਾਡਲ ਦੇ, ਵਧੀਆ ਕੁਆਲਿਟੀ ਦੇ ਟਰੈਕਟਰ ਮਿਲਣਗੇ ਜੀ। ਦਿਖਾਉਣੇ ਆ ਵੀ ਤੁਹਾਨੂੰ ਟਰੈਕਟਰ ਹੁਣ। ਇਹ ਟਰੈਕਟਰ ਨੇ ਜਿਹੜੇ ਆ ਖੜੇ ਨੇ ਸਾਹਮਣੇ, ਇਹ ਹੈ ਬਾਬਾ ਟਰੈਕਟਰ ਸੇਲ ਜੀ। ਸਟੈਂਡਰਡ ਚੌਂਕ ਹੰਡਿਆਇਆ, ਬਲਵਿੰਦਰ ਸਿੰਘ ਕਾਲਾ ਨੇ, ਅਵਤਾਰ ਸਿੰਘ ਤਾਰ, ਗੁਰਦੀਪ ਸਿੰਘ ਦੇਬੀ। ਇਹ ਬਾਈ ਟਰੈਕਟਰ ਲੈ ਕੇ ਵੇਚਦੇ ਨੇ ਜੀ, ਖਰੀਦਦੇ ਵੀ ਨੇ, ਵੇਚਦੇ ਵੀ ਨੇ। ਆਹ ਦਿਖਾਉਣੇ ਆ ਬਾਈ ਤੁਹਾਨੂੰ 2005 ਮਾਡਲ ਆ, ਘੱਟ ਹਿੱਸੇ ਸਵਰਾਜ ਟਰੈਕਟਰ। ਦੇਖੋ ਜੀ, PB 43 3920 number ਆ ਜੀ। ਟਰੈਕਟਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਟਾਇਰ ਅੱਧੇ ਨੇ ਜੀ, ਮੂਹਰਲੇ ਟਾਇਰ ਨਵੇਂ ਨੇ ਜੀ। 5 ਮਾਡਲ ਆ, ਘੱਟ ਹਿੱਸੇ ਦਾ ਜੀ। 3,12,000 ਮੁੱਲ ਪਾਇਆ ਹੋਇਆ ਇਹਦਾ। ਨਾਲ ਖੜਾ ਸੋਨਾਲੀਕਾ ਸਿਕੰਦਰਾ ਜੀ, 750। ਟਰੈਕਟਰ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਸੋਹਣਾ। ਇਹ ਆ ਬਾਈ 20 ਮਾਡਲ, PB 46 E 9436 number ਹੈ ਜੀ। ਸੋਨਾਲੀਕਾ ਸਿਕੰਦਰਾ 750, 14 ਦੇ ਟਾਇਰਾਂ 'ਚ ਹੈ ਜੀ ਇਹ। ਸਾਈਡ ਗੇਅਰ ਨੇ, ਪਾਵਰ ਸਟੀਅਰਿੰਗ। ਨਾਲ ਇੱਕ ਹੋਰ ਖੜਾ ਸੋਨਾਲੀਕਾ 750, ਇਹ ਸੁਪਰ ICM, ਇਹਦੇ ਟਾਇਰ ਵੀ ਅੱਧੇ ਨੇ ਜੀ। PB 10 9742 number ਹੈ। ਇਹ ਹੈ 17 ਮਾਡਲ ਜੀ। ਇਹ ਆ 5,20,000 ਜੀ ਇਹਦਾ ਰੇਟ ਹੈ, ਨਗਦ ਕੈਸ਼ ਹੈ ਜੀ। ਨਾਲ ਇੱਕ ਹੋਰ ਸੋਨਾਲੀਕਾ ਖੜਾ ਜੀ, DI 60 RX, ਇਹ 19 ਮਾਡਲ ਹੈ ਜੀ, ਮਿੱਡੀ ਸਵਿੱਚ, 5,65,000 ਇਹਦਾ ਮੁੱਲ ਹੈ ਜੀ। ਟਰੈਕਟਰ ਬਹੁਤ ਸਾਫ਼ ਟਰੈਕਟਰ ਨੇ, ਉੱਚੇ ਮਾਡਲ ਦੇ ਟਰੈਕਟਰ ਨੇ ਜੀ। ਨਾਲ ਇੱਕ 745 ਖੜਾ ਜੀ, DI Sonalika RX। ਦੇਖੋ ਜੀ ਟਰੈਕਟਰ ਦੀ ਕੁਆਲਿਟੀ, ਹੁੱਡ ਲੱਗਿਆ ਹੋਇਆ ਜੀ, 14 ਮਾਡਲ ਆ ਜੀ, 2,95,000 ਮੁੱਲ ਆ ਜੀ ਇਹਦਾ। 745 DI, DI 745 RX। ਨਾਲ ਖੜਾ ਮੈਸੀ ਸੁਪਰ 9500। ਟਰੈਕਟਰ ਬਹੁਤ ਸਾਫ਼ ਹੈ, ਟਾਇਰ ਵੀ 80 ਪੈਸੇ ਵਾਂਗੂ ਨੇ ਜੀ। ਪਾਵਰ ਸਟੀਅਰਿੰਗ। ਇਹ ਹੈ ਜੀ 18 ਮਾਡਲ, 4,99,000 ਮੁੱਲ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 RX ਜੀ, 17 ਮਾਡਲ, 17 ਮਾਡਲ ਹੈ ਜੀ ਇਹ, 4,75,000 ਮੁੱਲ ਹੈ ਜੀ ਇਹਦਾ। ਮੂਹਰਲੇ ਟਾਇਰ, ਚਾਰੇ ਟਾਇਰ ਨਵੇਂ ਨੇ। ਟਰੈਕਟਰ ਬਹੁਤ ਸਾਫ਼ ਹੈ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ। ਨਾਲ ਖੜਾ ਫਾਰਮ ਟਰੈਕ ਜੀ 6055। ਟਾਇਰਾਂ ਦੀ ਕੁਆਲਿਟੀ ਚੈੱਕ ਕਰੋ ਜੀ, ਇੰਜਨ ਦੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ।
ਇਹ ਹੈ ਜੀ 18 ਮਾਡਲ, 5,25,000 ਮੁੱਲ ਆ ਜੀ ਇਹਦਾ। ਟਰੈਕਟਰ ਬਹੁਤ ਸਾਫ਼ ਹੈ ਜੀ, T20 speed. ਨਾਲ ਖੜਾ 855 FE RX 5 star ਜੀ। ਟਰੈਕਟਰ ਵੀ ਬਹੁਤ ਸਾਫ਼ ਹੈ ਜੀ। ਵਧੀਆ ਬੰਪਰ ਲੱਗਿਆ ਹੋਇਆ ਹੈਵੀ ਜੀ। ਇਹ 21 ਮਾਡਲ ਆ ਜੀ, 6,70,000 ਪ੍ਰਾਈਸ ਹੈ ਜੀ ਇਹਦਾ। ਪਾਵਰ ਸਟੀਅਰਿੰਗ ਹੈ ਜੀ। ਨਾਲ ਖੜਾ ਪ੍ਰੀਤ 6049 ਜੀ। ਟਾਇਰ ਚੈੱਕ ਕਰੋ ਜੀ, ਸਾਈਡ ਗੇਅਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਹੈ ਜੀ 14 ਮਾਡਲ, 3,80,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 DI ਜੀ। ਟਰੈਕਟਰ ਦੇਖੋ, ਟਰੈਕਟਰ ਬਹੁਤ ਸਾਫ਼ ਨੇ ਜੀ। ਸਿਕੰਦਰਾ ਜੀ, ਇੰਜਨ ਚੈੱਕ ਕਰੋ ਜੀ। ਇਹ ਹੈ ਜੀ 20 ਮਾਡਲ, 6,15,000 ਪ੍ਰਾਈਸ ਹੈ ਜੀ ਇਹਦਾ। ਟਾਇਰ ਨਵੇਂ ਨੇ ਜੀ। ਨਾਲ ਖੜਾ 5310 ਮੈਸੀ, 5310 John Deere, full top model ਆ ਜੀ। 10 ਮਾਡਲ ਆ ਜੀ, 5,22,000 ਪ੍ਰਾਈਸ ਆ ਜੀ। ਨਾਲ ਖੜਾ ਜੀ ਸੋਨਾਲੀਕਾ 750 RX। ਇਹ ਹੈ ਜੀ 16 ਮਾਡਲ, 16 ਮਾਡਲ, 4,75,000 ਮੁੱਲ ਹੈ ਜੀ। ਇਹ ਬਾਈਆਂ ਤੁਹਾਨੂੰ ਸੰਪਰਕ ਨੰਬਰ ਦੱਸ ਦਿਆਂ ਜੀ। ਬਲਵਿੰਦਰ ਸਿੰਘ ਕਾਲਾ ਜੀ, ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 99154 68623, 99154 68623। ਇਹ ਬਾਈ ਬਲਵਿੰਦਰ ਸਿੰਘ ਕਾਲਾ ਗਾ। ਇੱਕ ਅਵਤਾਰ ਸਿੰਘ ਤਾਰ, ਇਹਨਾਂ ਦਾ ਮੋਬਾਈਲ ਨੰਬਰ 99151 30802, 99151 30802। ਇੱਕ ਗੁਰਦੀਪ ਸਿੰਘ ਦੇਬੀ, ਇਹਨਾਂ ਦਾ ਨੰਬਰ ਹੈ 97800 ਜੀ 99799 ਜੀ। ਇਹ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਕੋਈ ਟਰੈਕਟਰ ਲੈਣਾ ਤੇ ਵੇਚਣਾ ਕੋਈ ਵੀ।